ਡੈਮ
ਮਰਾਤੇ ਸੀਗੇ ਤੂੰ ਇੱਧਰ ਡੈਮ ਚਕਾਉਂਦੇ ਨੇ, ਮਰਾਤੇ ਸੀਗੇ।
ਆ ਡੈਮ। ਹਾਂਜੀ, ਕੀ ਹਾਲ ਚਾਲ? YouTube YouTube family ਦਾ ਅਗਲਾ ਕਹਿੰਦਾ ਤੇ ਕੋਈ ਫੈਮਿਲੀ ਵਾਲਾ ਉਧਰੋਂ ਮੈਸੇਜ ਕਰੇ, ਭਾਈ ਹੈਲਪ ਕਰੋ ਬਈ ਹਜ਼ਾਰ ਪੰਦਰਾਂ ਸੌ ਦੀ। ਤੇਜ਼ ਗੀਰ ਰਿਜ਼ੋਰਟ ਆਦਾ ਟੈਂਕੀ ਫੁੱਲ ਕਰਾਈ ਆ ਬਾਈ ਨੇ ਤੇ ਨਜ਼ਾਰੇ ਆ।
ਤਾਂ ਹੋ ਨਹੀਂ
ਹੋਰ ਮਿਊਜ਼ਿਕ ਦੀ ਦਿੱਕਤ ਆ। ਆਹ ਪੰਪ ਤੋਂ ਟੈਂਕੀ ਫੁੱਲ ਕਰਾਈ ਸੀ ਅਸੀਂ। ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ, ਸੁਣਾਓ।
ਇਹ ਕਾਲੇ ਘਣੇ ਲੰਬੇ ਬਾਲੋਂ ਕਾ ਰਾਜ ਕੀ ਹੈ?
ਇਹ ਡਾਈ।
ਗੋਦਰੇ ਕਦੀ ਮਹਿੰਦੀ।
ਹਾਂ,
ਠੰਡ ਦਾ ਮੌਸਮ ਆ ਤੇ ਅੱਜ ਲਿਆਉਣਗੇ ਮੁਰਗੇ ਨੇਰੀ ਹੈ।
ਆ ਮੇਜ਼ਾ ਲੈ ਜਾਣਾ, ਆ ਮੇਜ਼ਾ ਲੈ ਕੇ ਚਲੇ ਗਏ ਕੋਠੇ ਉੱਥੇ ਧਰਨ ਵਾਲਾ ਬੈਠਣ ਵਾਲਾ।
ਗੰਗਾ ਕੂਲਰਸ ਤੋਂ ਤੁਸੀਂ ਕੂਲਰ ਲੈ ਸਕਦੇ ਹੋ।
ਆਪਣੇ ਪਿੰਡਾਂ ਕੰਨੀ ਵੀ ਮੀਂਹ ਹੈਗਾ ਓਏ।
ਮੀਂਹ ਤੋਂ ਬਾਅਦ ਮੌਸਮ ਹੀ ਬੜਾ ਸਾਫ ਸਾਫ, ਗੁੰਮਸੁੰਮ ਗੁੰਮਸੁੰਮ ਪਿਆਰ ਦਾ ਮੌਸਮ। ਆਹ ਬੈਗ ਜਾ ਕਿੱਥੋਂ ਲਿਆਂਦਾ ਬਾਈ?
ਕਿਸੇ ਨੇ ਗਿਫਟ ਦੇਤਾ,
ਤੇ
ਇਹ ਗਿਫਟ ਹੈ ਬਾਈ ਸਾਹਿਬ।
ਕੱਲ ਵੀ ਮੈਂ ਕਾਰ ਚ ਲਾਈਵ ਕਰਿਆ ਤੇ ਸੜਕ ਤੇ ਦੇਖ ਕੇ ਕਿ ਨਾ ਰੋਡ ਤੇ ਤੁਰਿਆ ਫਿਰਦਾ ਬੰਦਾ, ਫਿਰ ਘੱਟ ਬੰਦੇ ਜੁੜਦੇ।
ਉਹ ਫਿਰ ਫੇਰ ਜਿਹੜਾ ਅਗਲਾ ਕਹਿੰਦਾ ਇਹਦੇ ਨਾਲ ਕੀ ਜੁੜ ਗਈ। ਇਹਦਾ ਅੱਜ ਮੈਨੂੰ ਵੀ ਆਪਦੇ ਨਾਲ ਉਠਾ ਲਿਆ। ਅੱਛਾ, ਸੜਕ ਤੇ ਭੀੜ ਭੜੱਕਾ ਨਹੀਂ ਬੜਾ।
ਹੂੰ, ਠੀਕ ਆ ਜੀ। ਫੇਸਬੁੱਕ ਤੇ ਲਾਈਵ ਹੁੰਦੇ ਆ, YouTube ਤੇ ਬੰਦੇ ਜੁੜ।